ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਪਹਿਲਾਂ ਤਾਂ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਤੇ ਆਪਣੇ ਸਾਨੂੰ ਤੁਸੀਂ ਕਮੈਂਟ ਸਾਨੂੰ ਦਿੰਦੇ ਰਹਿੰਦੇ ਆ। ਅਗਰ ਜੇ ਸਾਤੋਂ ਕੁਝ ਗਲਤੀਆਂ ਹੁੰਦੀਆਂ ਵੀ ਤਾਂ ਤੁਸੀਂ ਆਪਣੇ ਕਮੈਂਟ ਸਾਨੂੰ ਜ਼ਰੂਰ ਦਿਆ ਕਰੋ ਤਾਂ ਕਿ ਅਸੀਂ ਉਸ ਉਹ ਗਲਤੀਆਂ ਨੂੰ ਆਪਣੀਆਂ ਨੂੰ ਸੁਧਾਰ ਸਕੀਏ। ਬੰਦਾ ਆਇਆ ਜ਼ਰੂਰ ਆ ਧਰਤੀ ਪਰ, ਪਰ ਕੁਝ ਸਿੱਖਣ ਵਾਸਤੇ ਆਇਆ, ਕਿਉਂਕਿ ਬੰਦਾ ਗਲਤੀਆਂ ਦਾ ਪੁਤਲਾ ਹੁੰਦਾ। ਪਰ ਜੇ ਗਲਤੀ ਕਰਕੇ ਵੀ ਬੰਦਾ ਕਹੇ ਮੈਂ ਗਲਤ ਨਹੀਂ, ਤਾਂ ਉਹਦੇ ਵਰਗਾ ਵੱਡਾ ਮੂਰਖ ਵੀ ਕੋਈ ਨਹੀਂ। ਜੇ ਬੰਦਾ ਕਹੇ ਵੀ ਹਾਂ ਮੈਂ ਗਲਤੀ ਕੀਤੀ ਆ, ਮੈਂ ਉਹਨੂੰ ਮੰਨਦਾ ਮੈਂ ਗਲਤ ਆ, ਉਹਦੇ ਵਰਗਾ ਬੰਦਾ ਵੀ ਔਰ ਇਨਸਾਨ ਨਹੀਂ। ਤੇ ਅੱਜ ਚੱਲੇ ਆ ਜੀ ਆਪਾਂ ਮਨਿੰਦਰ ਨੂੰ ਲੈਣ ਆਪਣੇ ਸਾਲੇ ਹਾਰੀ ਦੇ ਸਾਲੇ ਹਾਂ ਸਾਲੀ ਕੋਲ ਸਾਲੀ ਕੋਲ ਗਿਆ ਹੋਇਆ ਜੀ ਮਨਿੰਦਰ, ਉਹਨੂੰ ਲੈਣ ਚੱਲੇ ਆ। ਤੇ ਮੈਨੂੰ ਸਵੇਰ ਦਾ ਹੀ ਫੋਨ ਆ ਗਿਆ, ਕਹਿੰਦਾ ਪਾਪਾ ਵੀ ਆ ਕੇ ਤੁਸੀਂ ਮੈਨੂੰ ਲੈ ਜਾਓ, ਵੀ ਮੇਰੇ ਸਕੂਲ ਦਾ ਵੀ ਥੋੜ੍ਹਾ ਕੰਮ ਰਹਿੰਦਾ ਤੇ ਮੈਂ ਉਹ ਵੀ ਕਰ ਲੂੰਗਾ, ਤੇ ਨਾਲੇ ਮੈਨੂੰ ਹੈਗਾ ਜੀ ਕੰਮ ਬਿਜਲੀ ਬੋਰਡ ਦਾ, ਉਹ ਵੀ ਆਪਾਂ ਨੇ ਕਰਨਾ, ਉਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਵਿੱਚ ਦਿਖਾਵਾਂਗੇ। ਖੰਭੇ ਕੱਢਣੇ ਆ ਮੈਂ, ਪਰ ਚਰਨਜੀਤ ਕੌਰ ਕਹਿੰਦੀ ਧੁੱਪਾਂ ਬਹੁਤ ਆ, ਤੁਸੀਂ ਰਹਿਣ ਦਿਓ। ਪਰ ਕਿਆ ਕਰੀਏ, ਜਿਹੜਾ ਇਹ ਢਿੱਡ ਦਾ ਸਵਾਲ ਆ ਰੋਟੀ ਪਾਣੀ ਦਾ, ਹੱਥੀਂ ਕਿਰਤ ਕਰੀ ਹੋਈ ਬੰਦੇ ਦੀ, ਚਾਹੇ ਉਹ ਰੁਪਈਏ ਦੀ ਚਾਹੇ ਉਹ ਦਸ ਰੁਪਈਏ ਦੀ ਜੁੜਦੀ ਆ। ਠੀਕ ਹੈ ਜੀ, ਮਿਹਨਤ ਕਰਨ ਦੇ ਨਾਲ ਹੀ ਪੈਸਾ ਜੁੜਦਾ ਔਰ ਫਲ ਵੀ ਮਿਲਦਾ ਮਿਹਨਤ ਦਾ। ਤੇ ਇੱਧਰ ਚਰਨਜੀਤ ਬੈਠੀ ਆ ਤੇ ਜਾਵਾਂਗੇ ਮਨਿੰਦਰ ਨੂੰ ਲੈਣ। ਪਹਿਲੀ ਵਾਰ ਜਾਣਾ ਜੀ ਆਪਾਂ ਨੇ ਆਪਣੇ ਸਾਲੇ ਦੇ ਸਾਲੀ ਦੇ ਪਿੰਡ ਗੱਡੀ ਲੈ ਕੇ। ਤੇ ਇੱਧਰ ਚਰਨਜੀਤ ਕੌਰ ਬੈਠੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਮਨਿੰਦਰ ਗਿਆ ਹੋਇਆ ਦੋ ਦਿਨ ਹੋ ਗਏ, ਜੀ ਨਹੀਂ ਲੱਗਦਾ ਹੈਗਾ। ਨਿਆਣਿਆਂ ਨਾਲੇ ਰੌਣਕ ਹੁੰਦੀ ਹੈ। ਇੱਧਰ ਅੰਗਦ ਵੀ ਸੁਸਤ ਜਿਹਾ ਹੀ ਰਹਿੰਦਾ ਵਿਚਾਰਾ, ਇਕੱਲਾ। ਅੱਗੇ ਮਨਿੰਦਰ ਨੂੰ ਦੇਖੀ ਜਾਂਦੇ ਖੇਡੀ ਜਾਂਦਾ ਹੁਣ।
ਐਂਗੀ ਕਿੱਲਾ ਪਿਆ ਗੁਗਰੀਆ ਬੁਗਰੀਆ, ਆ ਤੇਰੇ ਭਾਈ ਨੇ ਆਉਣਾ ਅੱਜ। ਆਹੋ, ਉਹਨੂੰ ਲੈਣ ਚੱਲਿਆ ਮੈਂ। ਜਾਣਾ ਤੇ ਜਾਣਾ ਇਹ ਹਨਾ ਉਹਦੇ ਕਰਕੇ। ਚੱਲ ਮੇਰੀ ਗੱਲ ਸੁਣ, ਮੈਂ ਜਾਇਆ ਵਾਂ ਤੇ ਅੱਜ ਤਾਂ ਚਲੋ ਮੇਰਾ ਹੱਕ ਬਣਦਾ ਹੈ।
ਹੂੰ। ਜਾਇਓ ਜਾਇਓ, ਘੁੰਮਿਓ ਘੁੰਮਿਓ ਘੁੰਮਿਓ।
ਹਾਂ ਚਲੋ ਜੀ। ਤੇ ਪਹਿਲਾਂ ਮੈਂ ਨਾ ਪੋਲ ਕਢਵਾ ਕੇ ਆਉਣੇ ਆ। ਮਿੱਤਰ ਆ ਜੀ ਆਪਣਾ ਮੁੰਡਾ ਬਾਠਾਂ ਤੋਂ ਖਮਾਣੋ ਕੋਲ। ਤੇ ਸਾਨੂੰ ਜਿਹੜੇ ਸਾਡੇ ਵੀਡੀਓ ਦੇਖਦੇ ਸਾਨੂੰ ਜ਼ਰੂਰ ਆਪਣੇ ਕਮੈਂਟ ਕਰਕੇ ਦੱਸਿਓ ਜੇ ਕੋਈ ਬਾਠਾਂ ਪਿੰਡ ਦਾ ਹੈਗਾ ਜੀ ਸਾਡਾ ਸਬਸਕ੍ਰਾਈਬਰ ਵੀਰ ਭੈਣ ਭਰਾ। ਤੇ ਚੱਲੇ ਆ ਜੀ ਆਪਾਂ। ਤੇ ਮੈਨੂੰ ਚਾਬੀ ਮੈਨੂੰ ਜ਼ਰੂਰ ਸਾਨੂੰ ਆਪਣੇ ਜ਼ਰੂਰ ਕਮੈਂਟ ਦਿਓ ਜੀ। ਤੇ ਜੇ ਕੋਈ ਉੱਧਰ ਦਾ ਮੇਰਾ ਵੀਰ ਭੈਣ ਭਰਾ ਮਾਂ ਕੋਈ ਵੀ ਹੋਇਆ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ। ਤੇ ਚੱਲੇ ਆ ਜੀ ਕੰਮ ਕਰਾਉਣ, ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਕੀ ਕੰਮ ਆ, ਕਿਆ ਕਰਨਾ। ਉਹ ਤੋਂ ਬਾਅਦ ਦੇ ਵਿੱਚ ਜਾਵਾਂਗੇ ਜੀ ਆਪਾਂ ਸਹੁਰੇ ਪਿੰਡ। ਸਹੁਰੇ ਪਿੰਡ ਤੋਂ ਵੈਸੇ ਸਾਲਾ ਔਰ ਸਾਲੇ ਹਾਰ ਤਾਂ ਗਏ ਹੋਏ ਆ ਜੀ ਕਿਤੇ ਘੁੰਮਣ ਵਾਸਤੇ ਵੀ, ਗਰਮੀ ਦਾ ਟਾਈਮ ਆ, ਛੁੱਟੀਆਂ ਹੋਈਆਂ ਹੋਈਆਂ ਉਹਨਾਂ ਨੂੰ ਵੀ। ਤੇ ਬਾਕੀ ਜਾਵਾਂਗੇ, ਦਿਖਾਵਾਂਗੇ ਉਹਨਾਂ ਦੇ ਕੰਮਕਾਰ ਚੱਲਣ ਲੱਗਾ ਹੋਇਆ ਘਰੇ ਉਹਨਾਂ ਦੇ, ਉਹ ਵੀ ਤੁਹਾਨੂੰ ਨਾਲ ਦੀ ਨਾਲ। ਲਓ ਜੀ, ਪਹੁੰਚੇ ਹੋਏ ਆ ਜੀ ਪਿੰਡ ਰਾਣਵਾ ਦੇ ਕੋਲ ਆ ਜੀ, ਬਿਲਕੁਲ ਰੇਲਵੇ ਫਾਟਕ ਦੇ ਕੋਲ, ਜਿਹੜਾ ਸਾਡਾ ਕੰਮ ਚੱਲਣ ਲੱਗਿਆ ਬਿਜਲੀ ਦਾ। ਤੇ ਕਰਨਾ ਤਾਂ ਵੈਸੇ ਹੈ ਨਹੀਂ, ਤਾਂ ਵੈਸੇ ਛੱਡੇ ਦਿੱਤਾ ਦਾ। ਤੇ ਆਪਣਾ ਖਾਸ ਮਿੱਤਰ ਆ ਜੀ ਮੁੰਡਾ ਭੰਗੂ ਭੂੜਿਆਂ ਦਾ। ਤੇ ਮਸ਼ੀਨ ਸਾਡੀ ਆ ਗਈ, ਤੇ ਮਸ਼ੀਨ ਹੁਣ ਆਈ ਆ, ਤੇ ਪੋਲ ਹੁਣ ਦੇਖਦੇ ਆ ਬਾਈ ਕਿੱਥੇ ਕਿੱਥੇ ਗੜਾਉਂਦਾ, ਕਿੱਥੇ ਕਿੱਥੇ ਨਹੀਂ, ਉਹ ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਜਾਵਾਂਗੇ। ਦੇਖਦੇ ਹਾਂ ਹੁਣ ਬਾਈ ਕਿਆ ਸਲਾਹ ਦਿੰਦਾ ਕਿਆ ਨਹੀਂ, ਪਰ ਜਿਹੜੇ ਹਿਸਾਬ ਨਾਲ ਅਸੀਂ ਕਹਿੰਦੇ ਆ ਉਸ ਹਿਸਾਬ ਨਾਲ ਬਾਈ ਮੰਨੂ ਜਾਂ ਨਹੀਂ ਮੰਨੂ, ਦੇਖਦੇ ਆ। ਲਓ ਜੀ, ਕੰਮ ਹੋ ਗਿਆ ਜੀ ਸਾਡਾ ਸਟਾਰਟ, ਤੇ ਪਰਮਟ ਸਾਡਾ ਸੰਘੋਲ ਦਾ ਹੋ ਗਿਆ ਬੰਦ, ਕਰਾ ਦਿੱਤੀ ਲੈਣ। ਘੱਟੋ ਘੱਟ ਪੰਜ ਛੇ ਫੁੱਟ ਦਾ ਬਰਮਾ ਜਿਹੜਾ ਥੱਲੇ ਤਾਰਨਾ ਪੈਂਦਾ ਤਾਂ ਕਿ ਪੋਲ ਦੀ ਪੂਰੀ ਰਹੇ ਮਜ਼ਬੂਤੀ। ਬੰਦ ਹੈ ਨਹੀਂ ਪਲਾਸ। ਇਹ ਨਹੀਂ ਬੁੱਕ ਪਾ ਕੇ ਇੱਕ ਤਾਂ ਇੱਕ ਤਾਰ ਨਹੀਂ ਜਾਂਦੀ ਉਹ।
ਪੈਰਾਂ ਕੋਲ ਪੈਰਾਂ
ਟੱਚ ਕਰ, ਸਟਾਰਟ ਕਰ।
ਮਾਨੇ ਤੂੰ ਆ ਪਾਸਾ ਇਹਨੂੰ ਘੁਮਾ ਦੇ। ਲੈ ਆ, ਲੈ ਆ, ਘੁਮਾ ਕੇ ਕੋਈ।
ਉੱਪਰ ਚੱਕ ਲੈ ਮਣੇ, ਤੋਲ ਲਾ, ਤੋਲ ਲਾ।
ਘੁਮਾ ਦੇ, ਘੁਮਾ ਦੇ, ਘੁਮਾ ਦੇ। ਇੱਧਰ ਕਿੱਥੇ ਫਸਾ, ਕਿੱਥੇ ਫਸਾਉਣਾ ਹੈ?
ਬਾਹਰ ਨੂੰ ਕਰ, ਬੂਮ ਕੱਢ ਬਾਹਰ, ਬਾਹਰ ਨੂੰ। ਉਹ ਖੜ ਜਾ ਯਾਰ,
ਉਹ ਉਹ ਜ਼ੋਰ ਮਾਰਦਾ ਲੈ, ਲੈ, ਦੱਸ ਕੀ ਕਰਦਾ ਹੈ? ਉੱਪਰ ਚੱਕ ਰਿਹਾ ਇਹਨੂੰ ਸਾਲੇ ਨੂੰ।
ਤੇਰਾ ਲੱਗਦਾ ਵਿੱਚ ਤੂੰ ਬੂਮ ਕੱਢਿਆ ਹੋਇਆ। ਲੈ ਬੂਮ ਦਾ ਕੱਢਿਆ ਨਿਕਲਦਾ ਨਹੀਂ।
ਤੂੰ ਦੇਖ ਕੇ ਸਾਲੇ ਨੂੰ ਕਰ ਉੱਤੇ ਵੜਦਾ ਹੁੰਦਾ ਯਾਰ।
ਉਹ ਬੂਮ ਨਹੀਂ ਨਿਕਲਦਾ,
ਸਾਰਾ ਹੀ ਕੱਢ ਹੋਣਾ।
ਮੂੰਹ ਨਹੀਂ।
ਬੂਮ ਨਹੀਂ ਨਿਕਲਦਾ,
ਇਹਦਾ ਮੂੰਹ ਥੋੜੀ ਨਿਕਲਦਾ।
ਬੂਮ ਨਹੀਂ ਨਿਕਲਦਾ।
ਬਸ ਬਸ, ਛੱਡ ਦੇ, ਛੱਡ ਦੇ, ਛੱਡ ਦੇ।
ਅੱਛਾ ਜਾ ਹੁਣ ਰੋਟੀ ਕਿਹੜਾ ਕਮਾਉਣੀ ਸੌਖੀ ਆ, ਉੱਪਰ ਖਤਰਾ, ਥੱਲੇ ਬੰਤ,
ਲੈ ਸਾਲੇ ਨੂੰ।
ਥੱਲੇ ਛੱਡ ਇਹਨੂੰ, ਭੈਣ ਚੋਦ ਛੱਡ ਥੱਲੇ, ਘਮਾਊਂਗਾ ਆਪਣੇ ਜੇਠ ਨੂੰ ਤੂੰ।
ਕਮਾਲ ਦੀ ਗੱਲ ਆ ਸਾਲੇ, ਅਣਜਾਣ ਵਾਲੀ ਗੱਲ ਕਰਦਾ। ਇਹਨੂੰ ਜੜਦਾ ਫੜ ਲੈ।
ਚੱਲ
ਘੁਮਾਉਣ ਦੀ ਲੋੜ ਨਹੀਂ, ਬਾ ਫੜ ਕੇ ਰੱਖ। ਬਾਹਰ ਤਾਂ ਕੀ ਖੱਡੇ 'ਚ
ਚੱਲ ਅੱਗੇ ਨੂੰ ਛੱਡ।
ਡਰਦਾ ਇਹ ਕਹਿੰਦਾ ਪਤਾ ਨਹੀਂ ਕਾਹਤੇ। ਲੈ ਘੁਮਾ ਫਲਾਟ ਕਿੱਧਰ ਘੁਮਾਉਣੀ ਹੈ?
ਐ ਕੰਮ ਗੜਾ ਕੇ, ਯਾਨੀ ਕਿ ਖੰਭਿਆਂ ਗੜਵਾ ਕੇ ਬਿਜਲੀ ਦੇ, ਪਹੁੰਚ ਗਏ ਆ ਜੀ ਆਪਣੇ ਸਾਲੀ ਦੇ ਪਿੰਡ ਮਾਜਰੀ, ਖੰਨੇ ਕੋਲ ਆ ਜੀ ਰੈਪਰ ਮਾਜਰੀ ਪਹੁੰਚੇ ਆ। ਜਾਵਾਂਗੇ ਤੇ ਦੇਖਦੇ ਆ ਜਾ ਕੇ ਕੀ ਮਾਹੌਲ ਆ ਕੀ ਨਹੀਂ, ਤੇ ਉਹਨਾਂ ਦਾ ਜਿਹੜਾ ਕੰਮਕਾਰ ਚੱਲਦਾ ਮਕਾਨ ਦਾ ਕਿਵੇਂ ਆ ਕਿਵੇਂ ਨਹੀਂ, ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਚੱਲਦੇ ਆ ਜੀ ਆਪਾਂ ਹੁਣ। ਲਓ ਜੀ ਪਹੁੰਚ ਗਏ ਆ ਮਾਜਰੀ, ਤੇ ਇਹ ਮਕਾਨ ਮੇਰੀ ਸਾਲੀ ਨੇ ਕਿਰਾਏ ਪਰ ਲਿੱਤਾ, ਕਿਉਂਕਿ ਉਹਨਾਂ ਦਾ ਜਿਹੜਾ ਮਕਾਨ ਬਣ ਰਿਹਾ ਉਹਦੇ ਕਰਕੇ ਥੋੜ੍ਹੀ ਪ੍ਰੋਬਲਮ ਆਈ ਹੋਈ ਆ। ਤੇ ਹੁਣ ਚੱਲਦੇ ਆ ਅੰਦਰ ਨੂੰ।
ਸਤਿ ਸ਼੍ਰੀ ਅਕਾਲ।
ਉਹ ਬੱਲੇ ਓਏ ਬੱਲੇ ਆੜੀ, ਕਿਆ ਹਾਲ ਆ ਤੇਰਾ?
ਠੀਕ ਹੈ।
ਠੀਕ ਆ? ਤੁਹਾਨੂੰ ਤਾਂ ਜਾਊ ਤੂੰ ਸਤਿ ਸ਼੍ਰੀ ਅਕਾਲ ਵੀ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਆ ਤੂੰ?
ਹਾਂਜੀ।
ਤੈਨੂੰ ਜਮਾ ਹੀ ਨਹੀਂ ਹੈਗਾ ਵੀ ਫੋਨ ਫਾਨ ਵੀ ਕਰਨਾ ਪਾਪਾ ਨੂੰ।
ਆ ਫੋਨ ਤਾਂ ਕਰਿਆ ਤਾਂ ਤੁਹਾਨੂੰ।
ਕਿਹਨੂੰ ਕਰਨਾ? ਮੈਨੂੰ ਕਰ, ਮੈਨੂੰ ਤਾਂ ਫੋਨ ਇੰਨਾ ਪੁੱਤ ਆਣਾ ਉਦਣ ਦੋ ਦਿਨ ਹੋ ਗਏ ਇਹਨੂੰ ਆਏ ਨੂੰ, ਇਹਨੇ ਉਦਣ ਫੋਨ ਕਰਿਆ ਤਾਂ।
ਉਦਣ ਉਦਣ ਕੱਲ ਫੋਨ ਕਰਿਆ ਤਾਂ।
ਇਹਦਾ ਮਤਲਬ ਤੂੰ ਮੈਨੂੰ ਯਾਦ ਨਹੀਂ ਤਾਂ ਕਰਦਾ, ਤੂੰ ਮੈਨੂੰ ਪਿਆਰ ਨਹੀਂ ਕਰਦਾ ਬਸ, ਹਨਾ? ਹਨਾ? ਕਿਆ ਕਰਦਾ ਨਹੀਂ ਨਾ? ਐ ਦੇਖ ਲਓ ਜੀ, ਕਹਿੰਦਾ ਮੈਂ ਪਿਆਰ ਨਹੀਂ ਤੈਨੂੰ ਕਰਦਾ ਪਾਪਾ, ਹਨਾ? ਫਿਰ ਤੂੰ ਕਾਹਦੇ ਕਹਿਣਾ ਵੀ ਕਰਦਾ ਨਹੀਂ?
ਨਾ ਮਜ਼ਾਕ ਹੈ।
ਅੱਛਾ, ਮਜ਼ਾਕ ਕਰਦਾ। ਆ ਤੁਸੀਂ ਇੱਕ ਖੜੇ ਹੋ ਜੀ ਆ ਲਓ। ਅਸੀਂ
ਭਾਈ ਸਭ ਠੀਕ ਨੇ।
ਹੋਰ ਸੁਣਾਓ, ਠੀਕ ਠਾਕ ਆ? ਕੋਈ ਪੱਖਾ ਪੁੱਖਾ ਲਾ ਲਓ ਮਾੜਾ ਮੋਟਾ ਗਰਮੀ।
ਲਾ ਲਾ ਲਾ।
ਚਲੋ ਜੀ, ਹੁਣ ਆਪਾਂ ਮਿਲਦੇ ਆ ਤੁਹਾਨੂੰ ਬਾਅਦ ਵਿੱਚ ਮਿਲਦੇ ਆ ਜੀ। ਓਹੋ,
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਲੱਗੇ ਹੁਣ ਨਵੇਂ ਮਕਾਨ ਦੇ ਵਿੱਚ ਪਹੁੰਚੇ ਆ ਤੇ ਤਿਆਰੀ ਤਾਂ ਤਕਰੀਬਨ ਮੈਨੂੰ ਜਿੱਥੇ ਤੱਕ ਲੱਗਦਾ ਹੈ ਕੰਮ ਖਤਮ ਹੈ। ਬਸ ਥੋੜਾ ਬਹੁਤਾ ਜਿਵੇਂ ਹੁਣ ਬੋਰਡ ਬੂੜ ਵਾਲਾ ਕੰਮ ਰਹਿੰਦਾ ਹੈ ਨਾ, ਬਾਕੀ ਤਾਂ ਠੀਕ ਆ।
ਹੂੰ, ਹਾਂਜੀ, ਬਾਕੀ ਸਾਰਾ।
ਹਾਂ ਭੈਣੇ, ਕਿਵੇਂ ਕੰਮ?
ਠੀਕ ਆ, ਤੂੰ ਦੇਖ ਲਓ ਹੁਣ।
ਨਹੀਂ ਫਿਰ ਪਤਾ ਕੀ ਗੱਲ ਆ, ਮੈਂ ਤਾਂ ਹੁਣ ਕਿੰਨੇ ਟਾਈਮ ਬਾਅਦ ਆਇਆ, ਤੁਹਾਨੂੰ ਹੋਣਾ ਚਾਹੀਦਾ ਵੀ ਭਾਈ ਹਾਂ ਸਾਡੀ ਤਸੱਲੀ ਆ। ਤੁਸੀਂ ਦੱਸੋ ਵੀ ਤਸੱਲੀ ਆ?
ਜੇ ਤੁਹਾਡੀ ਰਿਸ਼ਤੇਦਾਰ ਨੂੰ ਚੱਲੀ ਫਿਰ ਸਾਡੀ ਵੀ ਆ, ਠੇਕੇਦਾਰ ਦੀ ਹੋਣੀ ਚਾਹੀਦੀ ਹੈ ਨਾਲ।
ਮੇਰੀ ਗੱਲ ਸੁਣੋ, ਅਸੀਂ ਤਾਂ ਨਗੋਚਾ ਕੱਢ ਕੇ ਜਾਣਾ, ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਨਗੋਚਾ ਕਿਤੇ ਜਿੱਤੇ ਮਰਜ਼ੀ ਚੜਾ ਲਓ, ਹਨਾ? ਹੌਲੀ ਹੌਲੀ ਹੋਊਗਾ ਕੰਮ। ਕਿਆ ਕਿਆ ਭਰਨਾ?
ਆ ਬੱਲੇ ਬੱਟੇ ਲੱਗੇ ਨੇ ਦੋਏ।
ਫੱਟੀ ਕਹਿੰਦੀ ਆ ਬੇਬੇ ਆ।
ਉਹ ਇਹ ਤਾਂ ਬਾਲ ਪੱਟੀਆਂ ਭਰ ਹੋਣੀਆਂ ਕਹਿੰਦੇ, ਇਹ ਪੁੱਟੀ ਹੁੰਦੀ ਹੁੰਦੀ ਹੈ
ਅੱਛਾ, ਬਾਹਰ ਬਟਿਆ ਵਾ।
ਹੋਰ ਉਹ ਚਾਚਾ ਕਹਿੰਦਾ ਪਰ ਹੋ ਗਈ ਉੱਚੀ ਉੱਠ ਆ ਚਾਚਾ ਦਾ ਚਾਚਾ ਦੇ ਨਾਲ ਹੈ, ਕਹਿੰਦਾ ਆ ਜਿਹੜਾ ਨਾਲ ਤਾਂ ਭਰ ਹੁੰਦੀ ਨੇ।
ਕਹਿੰਦੇ ਪੇਂਟ ਵਾਲੀ। ਕਿਹੜਾ ਚਾਚਾ ਕਿੱਥੇ ਆ ਉਹ? ਅੱਛਾ, ਨਾਲ ਭਰ ਹੋ ਜਾਂਦੀ। ਹੈਪੀ ਭਾਈ ਆ ਤੇਰੇ ਬੰਦੇ ਕਹੀ ਜਾਂਦੇ ਆ, ਕਹਿੰਦੇ ਭਰ ਹੋ ਜਾਂਦੀਆਂ ਇਹ।
ਹਾਂ, ਆ ਚਾਚਾ ਕਹਿ ਗਿਆ
ਕੌਣ ਕਹਿੰਦਾ?
ਦੇਖੀ ਜਾਂਦਾ ਨਹੀਂ। ਤੇਰਾ ਚਾਚਾ ਕਹਿੰਦਾ।
ਚਾਚਾ ਚਾਚਾ ਜਿਹੜਾ ਆਇਆ ਤੁਹਾਡਾ,
ਉਹ ਅੱਛਾ, ਮੇਰਾ ਚਾਚਾ ਕਹਿੰਦਾ, ਉਹਨੂੰ ਫੜਾ ਦੋ ਕਾਂਡੀ।
ਤੁਹਾਡਾ ਚਾਚਾ ਆਇਆ ਜਿਹੜਾ।
ਅੱਛਾ ਮੈਨੂੰ
ਚਾਚਾ ਤੁਹਾਡਾ
ਚਾਚਾ ਨਹੀਂ ਆਇਆ ਨਾ ਉਹ
ਹੈਪੀ ਵੈਸੇ ਭਾਰ ਹੋ ਜਾਣਗੀਆਂ, ਐਡੀ ਤਾਂ ਨਹੀਂ ਗੱਲ ਹੈ।
ਕਹਿੰਦਾ ਕਹਿ ਗਿਆ ਉਹ ਕਹਿੰਦਾ ਤੇਰਾ ਚਾਚਾ ਕਹਿ ਗਿਆ ਭਰ
ਜਿਹੜਾ ਆਇਆ ਸੀ ਚਾਚਾ, ਉਹ ਕਹਿੰਦਾ।
ਆ ਜਾ ਅੰਦਰ ਨੂੰ ਆ ਜਾ।
ਅੰਦਰ ਜਾ। ਲੈ ਜਾ।
ਆ ਵੀ ਹੈਪੀ, ਕਿਵੇਂ ਆਂਦੇ ਬੰਦੇ?
ਹਾਂਜੀ ਸਰ, ਬਸ ਠੀਕ ਹੈ ਜੀ। ਮਿੰਟ ਨਾ ਬੁਲਾ ਲੈ ਮਾੜਾ ਪਿੱਛੇ ਬਹੁਤ ਜੀ।
ਅੱਛਾ, ਕੰਮ ਲੱਗੇ ਕਿਵੇਂ ਕੰਮ ਕਰ?
ਮਹਾਰਾਜ ਜੀ, ਸਤਿ ਸ੍ਰੀ ਅਕਾਲ ਜੀ। ਬਸ ਠੀਕ ਹੈ ਜੀ, ਕਿਰਪਾ ਤੁਹਾਡੀ।
ਲੈ ਸਾਡੀ ਕਾਹਦੀ ਕਿਰਪਾ, ਕਿਰਪਾ ਬਾਬੇ ਨਾਨਕ ਦੀ।
ਪਾਣੀ ਠੰਡਾ ਹੈ।
ਮਾਲਕ ਦੀ ਕਿਰਪਾ ਹੋਣੀ ਜਿਹਦੇ ਕੰਮ ਕਰਦੇ ਆ।
ਹਾਂ, ਕਿਰਪਾ ਉਸ ਪਰਮਾਤਮਾ ਦੀ ਹੋਣੀ ਚਾਹੀਦੀ ਆ। ਤੇ ਇੱਕ ਮੈਂ ਤੇਰੇ ਕੋਲ ਰਾਂਬਾ ਲੈ ਕੇ ਆਇਆ, ਮੈਨੂੰ ਫਿਰ ਤਾਂ ਆਉਣਾ ਪੈ ਗਿਆ, ਨਹੀਂ ਮੈਂ ਆਉਣਾ ਨਹੀਂ। ਹਾਂ, ਆਹ ਜਿਹੜੇ ਤੇਰੇ ਖਾਨੇ ਆ ਨਾ, ਇਹ ਤਾਂ ਭਰਨੇ ਹੀ ਭਰਨੇ ਆ, ਜਿਵੇਂ ਮਰਜ਼ੀ ਕਰੀ ਨਾ ਕਰੀ, ਮੈਨੂੰ ਕੋਈ ਮਤਲਬ ਨਹੀਂ। ਹਾਂ, ਇਹ ਤੇਰੇ ਪਲਾਸਟਰਾਂ ਵਾਲੇ ਭਰ ਹੋ ਜਾਣੇ ਆ। ਕਰ ਨਹੀਂ ਲਵਾਂਗੇ। ਇਹ ਮੈਂ ਅੱਜ ਵੀਡੀਓ ਬਣਾ ਕੇ ਚੱਲਿਆ, ਮੈਂ ਦੋ ਚਾਰ ਦਿਨ ਨੂੰ ਫੇਰ ਆਇਆ। ਲੈ ਠੀਕ ਹੈ ਨਾ? ਇਹ ਲੈ ਹੱਸ ਕੇ ਨਾ ਦਿਖਾ।
ਨਾ ਆਪ ਦਾ ਥੋੜੀ ਮੈਂ
ਇਹ ਇਹ ਕੰਮ ਹੋਣਾ ਚਾਹੀਦਾ ਫਾਈਨਲ। ਤੇ ਹੁਣ ਮੈਨੂੰ ਐ ਕਿੰਨੇ ਦਿਨ ਲੱਗ ਜਾਣਗੇ ਹੋਰ?
ਬਸ ਹੁਣ ਚਾਰ ਪੰਜ ਦਾ ਰਹਿ ਗਿਆ ਹੁਣ ਤਾਂ।
ਹਫਤਾ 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 ਰਹਿ ਗਿਆ।
ਹੁਣ ਰਹਿ ਗਈ ਬਸ ਹੁਣ ਤਾਂ।
ਤੇ ਇੱਧਰ ਜਿਹੜੇ ਕੱਚੇ ਫਰਸ਼, ਹਾਂ
ਉਹ ਯਾਰ ਤੈਨੂੰ ਕੀ ਦੱਸਾਂ, ਸਾਰੇ ਕੰਮੇ ਬਹੁਤ ਹੁੰਦੇ ਇੱਥੇ ਸਿੱਖਦਾ ਬਹੁਤ।
ਉਹ ਚੱਲ ਵਧੀਆ ਗੱਲ ਆ, ਕੰਮ ਨਾਲੇ ਕੰਮ ਨਾਲੇ ਭੌ ਹੁੰਦਾ ਬੰਦੇ ਦਾ, ਠੀਕ ਹੈ ਨਾ? ਬੰਦੇ ਦੀ ਜਿਹੜੀ ਪਛਾਣ ਆ ਉਹਦਾ ਕੰਮ ਹੁੰਦਾ। ਜੇ ਬੰਦਾ ਕੰਮ ਕਰੂਗਾ ਤਾਂ ਆਪਣਾ ਘਰ ਚਲਾਊਗਾ, ਠੀਕ ਹੈ ਨਾ ਗੱਲ ਨੂੰ?
ਸਹੀ ਗੱਲ ਬਾਈ।
ਤੇ ਹੁਣ ਮਿੰਨਤ ਵਾਲੀ ਗੱਲ ਹੈ, ਇਹਨਾਂ ਨੂੰ ਹੁਣ ਵਿਚਾਰਿਆਂ ਨੂੰ ਕੰਮ ਨਿਬੇੜਦੇ ਇਹਨਾਂ ਨੂੰ। ਹੁਣ ਤੈਨੂੰ ਪਤਾ ਕਿਰਾਏ ਪਰ ਰਹਿਣਾ, ਕਿਰਾਏ ਪਰ ਬੈਠਣਾ ਬੜਾ ਔਖਾ ਹੋ ਜਾਂਦਾ। ਮੈਂ ਉਹੀ ਕਹਿੰਦਾ ਵੀ ਕਿਰਾਏ ਪਰ ਬੈਠਣਾ ਬੜਾ ਔਖਾ ਹੋ ਜਾਂਦਾ, ਠੀਕ ਹੈ ਨਾ? ਵੀ ਹੁਣ ਜਿਹੜੇ ਦੋ ਚਾਰ ਦਿਨ ਗੱਡ ਕੇ ਲਾ ਦੇ। ਤੇ ਆਹ ਜਿਹੜੇ ਹੁਣ ਖਾਨੇ ਆ, ਇਹ ਮੇਰੇ ਕਰਕੇ ਤਾਂ ਭਰ ਕੇ ਜਾਣੇ, ਮੈਨੂੰ ਨਹੀਂ ਪਤਾ ਕਿਵੇਂ ਭਰਨੇ। ਪੌੜੀਆਂ ਲਾਉ
ਸਾਨੂੰ ਕਰਤਾ ਦੇ ਮੈਂ
ਉਹ ਪੌੜੀਆਂ ਲਾਉਣੀਆਂ ਕਿਆ ਲਾਉਣੀਆਂ ਮੈਨੂੰ ਨਹੀਂ ਪਤਾ, ਇਹ ਤੂੰ ਕਰਕੇ ਜਾਣੇ ਆ। ਤੇ ਇੱਧਰ ਵੀ ਮਕਾਨ ਤਕਰੀਬਨ ਹੈ,
ਪੂਰਾ ਕਰ ਲਾ, ਪੂਰਾ ਕਰ ਲਾ।
ਇੱਧਰ ਸਾਰਾ ਹੁੰਦਾ।
ਹਾਂ ਇੱਧਰ ਵੀ ਤਕਰੀਬਨ ਕਰ ਦਿੰਦੇ ਆ ਕੋਈ ਜੀ।
ਕਾਹਨੂੰ ਮੇਰਾ ਹੱਲ ਤਾਂ ਕਰਦੇ ਬਾਬਾ।
ਤੇ ਆ ਵੀ ਤਕਰੀਬਨ ਜਿਹੜਾ ਕੰਮ ਹੋਏ ਗਿਆ, ਇੱਧਰ ਵੀ ਪਲਾਸਟਰ ਹੋ ਗਿਆ ਤੇ ਆਹ ਥੋੜ੍ਹਾ ਜਿਹਾ ਕੰਮ ਆ ਜਿਹੜਾ ਇਹ ਰਹਿੰਦਾ, ਤੇ ਇੱਧਰ ਵੀ ਤਕਰੀਬਨ ਖਤਮ ਹੋ ਗਿਆ। ਤੇ ਬਾਹਰ ਹੋ ਗਿਆ ਕੰਮ ਕਿ ਰਹਿੰਦਾ ਹਲੇ? ਬਾਹਰ ਵੀ ਰਹਿੰਦਾ ਥੋੜ੍ਹਾ ਜਿਹਾ ਹਨਾ। ਤੇ ਹਾਂ, ਤੇ ਆਹ ਵੀ ਰਹਿੰਦਾ ਹਾਲੇ ਕੰਮ, ਇੱਧਰ ਤੇ ਵੀ ਪਲਾਸਟਰ ਰਹਿੰਦਾ।
ਪਾਪਾ, ਚੱਲੀਏ ਨਾ, ਇੱਥੇ ਆਓ। ਇੱਥੇ ਬੈਲ ਸੁੱਚ ਲਵਾਉਣੀਆਂ।
ਹਾਂ ਬੈਲ ਕੌਣ ਵਜਾਊਗਾ?
ਹਾਂ, ਬੈਲ। ਮੈਂ।
ਤੂੰ ਵਜਾਉਣਾ ਹੀ ਕਰੂਗਾ, ਹੋਰ ਨਾ ਕੋਈ ਵਜਾਵੇ ਹਨਾ। ਲੈ ਹਲਾਤੀ।
ਆਹ ਰੋੜਾ ਪਾ ਸਕਦੇ ਆ, ਦੁਬਾਰਾ ਤਾਂ ਬੜਾ ਵਾ।
ਅੱਛਾ ਰੋੜਾ, ਅੱਛਾ ਰੋੜਾ ਪਾਤਾ। ਤੇ ਇੱਧਰ ਵੀ ਥੋੜ੍ਹਾ ਜਿਹਾ ਜਿਹੜਾ ਕੰਮ ਤਾਂ ਉਹ ਰਹਿ ਗਿਆ ਤਾਂ, ਤੇ ਆਹ ਵੀ ਪਲਾਸਟਰ ਰਹਿੰਦਾ ਹੈ ਨਾ।
ਹਾਂ, ਇਹ ਮਾੜਾ ਮੋਟਾ ਨਾ ਜਿਹੜਾ ਸਰੀਆ ਉਹ ਕੱਟ ਕੇ ਫਿਰ ਦੁਬਾਰਾ ਲਾਉ।
ਬਾਕੀ ਤਾਂ ਤਕਰੀਬਨ ਬਾਬਾ ਬਾਬਾ ਠੀਕ ਹੈ। ਬਾਕੀ ਮਿਸਤਰੀ ਸਾਹਿਬ ਤੁਸੀਂ ਦੇਖਣਾ ਆਪ, ਤੁਸੀਂ ਆਪ ਦੇਖਣਾ, ਠੀਕ ਆ, ਵੀ ਤੁਸੀਂ ਕਿਆ ਕਰਨਾ।
ਆ ਇੱਧਰ ਵੀ ਰੋੜੇ ਭਰਨ ਜਿਹੜਾ ਆਹ ਨਾ।
ਲੈ ਬਈ ਹੈਪੀ ਕਿੱਥੇ ਆ? ਲਾ ਜੀ ਹੈਪੀ ਕਹਿੰਦਾ ਮੇਰਾ ਮਿੱਠਾ ਮੂੰਹ ਨਹੀਂ ਬਾਈ ਤਾਂ ਕਰਾਇਆ। ਲੈ ਹੈਪੀ ਕਰ ਮਿੱਠਾ ਮੂੰਹ।
ਹੈਪੀ ਗਲਾ ਜਾ ਵਰਦੇ ਸਾਥ
ਲੈ ਵੀ ਮੁੰਡੇ ਆ ਜਾਓ, ਕਰ ਮਿੱਠਾ ਮੂੰਹ।
ਨਾ ਪਾਸ ਵੀ ਸਾਥ ਤੇ ਲੱਭ ਗੱਡੀ ਪਾਪਾ ਨੂੰ ਕਾ ਪਾਪਾ ਅੱਤੀ ਭੂਆ ਗੱਲ ਨਾ ਬੜੀ, ਭੂਆ ਦੀ ਗੱਲ ਬੜੀ ਉਹਦੀ ਬੜੀ
ਨਾ ਨਾ, ਪਾਠ ਨੂੰ ਸਾਰਿਆਂ ਨੂੰ ਆਉਣਾ ਭਾਈ, ਸਾਰਿਆਂ ਨੂੰ ਬੁਲਾਉਂਗੀ।
ਹੈਪੀ ਦਾ ਫਿਰ ਤੈਨੂੰ ਪਤਾ ਹੀ ਜੈਂਗੋ ਆ।
ਚੀਜ਼ੇ ਦੇ ਬੜੇ ਮੇਰੇ ਕੋਲ ਨਹੀਂ ਹੈਗਾ।
ਲੈ ਬਈ
ਅਭੀ ਕਹਿ ਭੂਆ ਪਾਰਟੀ ਕਰ ਵੀਡੀਓ ਕਰ ਬੈਠੋ ਬੈਠੇ।
ਆ ਹੋਰ ਤਾਂ ਦੇ ਦੇ ਤੂੰ ਉਹਨਾਂ ਨੂੰ।
ਜਿਹੜਾ ਲੈ ਕੇ ਆਇਆ ਗੱਡੀ ਤਾਂ ਉਹਨੂੰ ਕਹਿਣਾ ਵੀ ਲਿਆ ਪਾ।
ਹੈਲੋ
ਹੋਰ ਦੇ ਦੇ ਉਹਨੂੰ ਵੀਰੇ ਨੂੰ, ਹੋਰ ਦੇ ਦੇ ਕੋਈ
ਜਦੋਂ ਬੋਲਣਾ
ਅੰਗਦ ਓਏ, ਆ ਅੰਗਦ, ਅੰਗਦ ਕੱਢੀ ਇਹਨੂੰ।
ਲੈ ਮੈਂ ਵੀ ਖਾਣ ਲੱਗਿਆ। ਲਓ ਜੀ ਤੁਸੀਂ ਵੀ ਲਓ, ਖਾਓ, ਮਿੱਠਾ ਮੂੰਹ ਕਰੋ।
ਅੰਗਦ ਆ ਦੇ।
ਨਹੀਂ ਆਏ।
ਆ ਗਿਆ।
ਤੇਰਾ ਅੰਦਰ ਕਰਾਉਣ ਤੇਰੀ।
ਇਹ ਨਹੀਂ ਕੱਟ ਕਰਦੇ ਤਾਂ ਜ਼ਿਆਦਾ ਆ ਬੱਜਾ ਤਾਂ ਮੇਰੇ ਬਾਤ।
ਫੜ।
ਇਹ ਕੱਟ ਕਰ ਦੇ, ਕੱਟ ਕਰ ਦੇ, ਕੱਟ ਕਰ ਦੇ।
ਫੜ ਤਾਂ ਸਹੀ। ਲੈ ਹੁਣ ਹੋਰ ਨੂੰ ਪਾਸੇ।
ਪੰਜ ਸੌ ਰੁਪਈਆ ਆ ਗਿਆ। ਚੱਲ ਤੇਲ ਜੋਗਾ ਤਾਂ ਨਿਕਲਿਆ ਆ, ਹੋਰ ਨਹੀਂ ਕੋਈ ਤੇਲ ਪਵਾ ਕੇ ਜਾਉਂਗੇ।
ਤੂੰ ਆ ਵੀ ਬਾਹਰ ਦੀ ਗੱਡੀ
ਚਲੋ ਠੀਕ ਆ ਜੀ,
ਉਹ ਭੂਆ ਕੋਈ ਗੱਲ ਨਹੀਂ।
ਲੈ।
ਮਿਲਦੇ ਆਪਾਂ ਹੁਣ ਤੁਹਾਨੂੰ।